ਦੀਵਾਲੀ ਦੇ ਦਿਨਾਂ 'ਚ ਅਕਸਰ ਬਹੁਤ ਸਾਰੇ ਜਿਹੜੇ ਲੋਕ ਨੇ ਇਹ ਜੂਆ ਖੇਡਦੇ ਨੇ। ਇਸ ਸੰਬੰਧੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ, ਜਿਸ ਸਾਡੇ ਸਰਦਾਰ ਜਤਿੰਦਰ ਸਿੰਘ ਐਸਐਚਓ ਕੰਟੋਨਮੈਂਟ ਵੱਲੋਂ ਦੀਵਾਲੀ ਦੀ ਰਾਤ, ਉਸ ਤੋਂ ਅਗਲੇ ਦਿਨ ਜਿਹੜਾ ਵਾ ਆਪਣੇ ਇਲਾਕੇ ਵਿੱਚ ਤਿੰਨ ਜੂਏ ਦੇ ਮੁਕੱਦਮੇ ਦਰਜ ਕੀਤੇ ਗਏ ਨੇ, ਜਿਹਦੇ ਵਿੱਚ ਦੋ ਸੌ ਵੀਹ ਨੰਬਰ ਮੁਕੱਦਮਾ ਵੀਹ ਦਸ ਪੱਚੀ ਦਾ, ਇਹਦੇ ਵਿੱਚ ਵੀਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਕੋਲੋਂ ਸੱਤ ਲੱਖ ਪਚਵੰਜਾ ਹਜ਼ਾਰ ਸੱਤ ਸੌ ਤੀਹ ਰੁਪਏ ਜਿਹੜਾ ਨਗਦੀ ਬਰਾਮਦ ਕੀਤੀ ਗਈ ਸੀ। ਦੂਸਰਾ ਮੁਕੱਦਮਾ ਦੋ ਸੌ ਇੱਕੀ ਨੰਬਰ ਜਿਹੜਾ ਵਾ ਇੱਕੀ ਦਸ ਨੂੰ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ ਅਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਜਿਹੜੀ ਨਗਦੀ ਬਰਾਮਦ ਕੀਤੀ ਗਈ ਸੀ। ਤੇ ਉਸੇ ਦਿਨ ਹੀ ਇੱਕ ਹੋਰ ਮੁਕੱਦਮਾ ਦੋ ਸੌ ਬਾਈ ਨੰਬਰ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਅੱਠ ਦੋਸ਼ੀ ਗ੍ਰਿਫਤਾਰ ਕੀਤੇ ਸੀ ਅਤੇ ਸੰਤਾਲੀ ਸੌ ਰੁਪਇਆ ਜਿਹੜਾ ਨਗਦ ਬਰਾਮਦ ਕੀਤਾ ਗਿਆ ਸੀ। ਇਹ ਸਾਡੇ ਕੰਟੋਨਮੈਂਟ ਥਾਣੇ ਵੱਲੋਂ ਦੀਵਾਲੀ ਦੇ ਦਿਨਾਂ ਦੌਰਾਨ ਜਿਹੜਾ ਆਪਣੀ ਸਖਤੀ ਵਰਤਦੇ ਜੁਆਰੀਆਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਗਈ ਹੈ ਤੇ ਅੱਗੇ ਤੋਂ ਵੀ ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ।